ਹੈਲੋ ਜੀ, ਕਿੱਦਾਂ ਸਾਰੇ? ਅੱਜ ਆਪਾਂ ਤੁਹਾਡੇ ਨਾਲ ਇੱਕ ਗੱਲਬਾਤ ਸ਼ੇਅਰ ਕਰਨ ਜਾ ਰਹੇ ਹਾਂ। ਜਿਨ੍ਹਾਂ ਨੇ ਵੀ ਇਦਾਂ ਦੇ ਹੈਜ ਪਲਾਂਟਸ ਲਗਵਾਉਣੇ ਨੇ, ਉਹ ਪਲੀਜ਼ ਪੱਥਰ ਤੋਂ ਦੂਰ ਲਗਵਾਇਓ। ਇਹ ਜੋ ਕਿ ਇਸਦੇ ਰੂਟਸ ਹੁੰਦੇ ਨੇ, ਉਹ ਨੀਚੇ ਜਾ ਕੇ ਪੱਥਰ ਨੂੰ ਉਠਾਉਣ ਲੱਗ ਜਾਂਦੇ ਨੇ। ਇਸ ਦੇ ਨਾਲ ਪੱਥਰ ਕੀ ਹੈ ਜੋ ਕਿ ਆਪਣਾ ਖਰਾਬ ਹੋਣ ਲੱਗ ਜਾਂਦਾ। ਦੇਖੋ, ਸਾਡਾ ਪੂਰਾ ਫਰਸ਼ ਹੀ ਖਰਾਬ ਹੋਣ ਲੱਗ ਗਿਆ। ਤੇ ਇਸ ਕਰਕੇ ਹੁਣ ਅਸੀਂ ਇਸ ਨੂੰ ਪੱਟਣ ਜਾ ਰਹੇ ਹਾਂ, ਇਹਨਾਂ ਨੂੰ ਪੱਟਣ ਜਾ ਰਹੇ ਹਾਂ। ਤੇ ਜਿਨ੍ਹਾਂ ਨੇ ਵੀ ਇਹ ਜਿਹੇ ਹੈਜ ਪਲਾਂਟਸ ਲਗਾਉਣੇ ਜਾਂ ਕੋਈ ਵੀ ਟਰੀ ਲਗਾਉਣਾ, ਪਲੀਜ਼ ਪੱਥਰ ਤੋਂ ਥੋੜੀ ਜਿਹੀ ਦੂਰ ਲਗਾਇਓ। ਹੈਲੋ ਜੀ, ਆ ਸਾਡੇ ਪਾਪਾ ਹੁਣ ਇਹਨਾਂ ਨੂੰ ਪੱਟਣ ਲੱਗ ਪਏ ਨੇ। ਹੁਣ ਇਹਨਾਂ ਨੂੰ ਜਾਂ ਤਾਂ ਅਸੀਂ ਕਿਤੇ ਹੋਰ ਲਗਾਵਾਂਗੇ ਜਾਂ ਅਸੀਂ ਇਹਨਾਂ ਨੂੰ ਕਿਤੇ ਲਗਾਉਂਦੇ ਹੀ ਨਹੀਂ।
ਉਹ ਚੱਕ ਕੇ ਸਿੱਟਿਆ ਤੂੰ ਉੱਥੇ ਬਾਹਰ ਲੈ ਚੱਲ। ਹਾਂ, ਲੈ ਲੈ। ਆ ਹੁਣ ਅਸੀਂ ਪੱਟਣੇ ਸ਼ੁਰੂ ਕਰ ਦਿੱਤੇ ਨੇ ਇਹ ਕੱਲਾ ਕੱਲਾ। ਆ ਦੇਖੋ, ਇਹਨਾਂ ਦੀਆਂ ਜੜਾਂ ਕਿੰਨੀਆਂ ਡੂੰਘੀਆਂ ਡੂੰਘੀਆਂ ਚਲੀਆਂ ਗਈਆਂ ਥੱਲੇ।
ਪਾਪਾ ਮਸਾਂ ਕੱਟ ਕਰ ਰਹੇ ਨੇ। ਆ ਦੇਖੋ ਇਹਨਾਂ ਦੀਆਂ ਜੜਾਂ, ਦੇਖੋ, ਨੀਚੇ ਜਾ ਕੇ ਸਾਰੇ ਫਰਸ਼ ਨੂੰ ਖਰਾਬ ਕਰਨ ਲੱਗ ਗਿਆ ਸੀ।
ਆ ਲਓ।
ਪਾਪਾ ਵੀ ਵਿਚਾਰੇ ਮਸਾਂ, ਇਹਦੀ ਤਾਂ ਸਭ ਤੋਂ ਵੱਡੀ ਹੈ ਪਾਪਾ।
ਇਹਨਾਂ ਨੇ ਜੜਾਂ ਬਹੁਤ ਕਾਫੀ ਲੰਮੀਆਂ ਹੋ ਚੱਲੀਆਂ ਨੇ ਨੀਚੇ ਤੇ ਅਸੀਂ ਇਹਨਾਂ ਨੂੰ ਪੱਟ ਰਹੇ ਹਾਂ। ਹੁਣ ਇਹਨਾਂ ਨੂੰ ਅਸੀਂ ਪੱਟ ਕੇ ਬਾਹਰ ਸੁੱਟ ਰਹੇ ਹਾਂ।
ਹੈਲੋ ਜੀ, ਆ ਵੇਖੋ, ਅਸੀਂ ਨੇ ਪੂਰੇ ਹੈਜ ਪਲਾਂਟਸ ਪੱਟ ਦਿੱਤੇ ਨੇ ਤੇ ਇੱਧਰ ਸਾਡੀਆਂ ਕੁਝ ਸਬਜ਼ੀਆਂ ਲੱਗੀਆਂ ਹੋਈਆਂ ਨੇ, ਜਿਵੇਂ ਕਿ ਮਿਰਚਾਂ ਦਾ ਬੂਟਾ, ਚੌਲੇ ਫਲੀਆਂ, ਉਹ ਭਿੰਡੀਆਂ, ਆ ਕੱਦੂ ਦੀ ਬੇਲ, ਆ ਕਿੰਨੂਆਂ ਦਾ ਬੂਟਾ, ਆ ਔਰ ਉਹਨਾਂ ਦਾ ਅਮਰੂਦਾਂ ਦਾ ਬੂਟਾ। ਜਿਨ੍ਹਾਂ ਨੂੰ ਪਤਾ ਹੈ ਕਿ ਕਿੰਨੇ ਕੁ ਦਿਨਾਂ ਵਿੱਚ ਇਹ ਵੱਡੇ ਹੋ ਜਾਣਗੇ, ਉਹ ਨੀਚੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਆਪਾਂ ਬਾਕੀ ਮਿਲਦੇ ਨੈਕਸਟ ਵਲੌਗ ਦੇ ਵਿੱਚ। ਧੰਨਵਾਦ।